ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਤੁਹਾਨੂੰ ਹਨਾ ਹੈਂਡ ਵਰਕ ਐਂਕਰ ਦੇ ਧਾਗੇ ਨਾਲ ਸੂਟ ਹਨਾ ਆਪਣੇ ਜਿਵੇਂ ਕਾਟਨ ਦੇ ਹਲਕਾ ਜਿਹਾ ਵੀ ਡਿਜ਼ਾਈਨ ਹੈ ਜਿਹੜਾ ਉਹ ਤੁਹਾਨੂੰ ਮੈਂ ਦੱਸੂੰਗੀ ਹਨਾ ਵੀ ਕਿਸ ਤਰ੍ਹਾਂ ਆਪਾਂ ਆਪਣੇ ਘਰੇ ਆਮ ਜੇ ਨਾਰਮਲ ਜੇ ਸੂਟ ਦੇ ਉੱਤੇ ਹੈਂਡ ਵਰਕ ਕਰਕੇ ਹਨਾ ਆਪਣਾ ਸੂਟ ਹੈ ਜਿਹੜਾ ਉਹ ਪਾ ਸਕਦੇ ਹਾਂ। ਪਹਿਲਾਂ ਹਨਾ ਮੈਂ ਅੱਜ ਇਹਦੀਆਂ ਬਾਹਾਂ ਤਿਆਰ ਕਰਦੀ ਆਂਗੀ, ਨਾਲ ਤਾਂ ਮੈਂ ਇਹਦੀਆਂ ਬਾਹਾਂ ਤਿਆਰ ਕਰ ਲੂੰ, ਨਾਲੇ ਮੈਂ ਤੁਹਾਨੂੰ ਦੱਸ ਦੂੰ ਵੀ ਇਹ ਕਿਸ ਤਰ੍ਹਾਂ ਹੁੰਦੀ ਹੈ। ਪਹਿਲਾਂ ਮੈਂ ਇਹਦੀਆਂ ਹਨਾ ਬਾਹਾਂ ਦਾ ਕੱਪੜਾ ਲੈ ਲਿਆ, ਇਹਦੇ ਉੱਤੇ ਆਪਾਂ ਫਰੇਮ ਨਹੀਂ ਲਾਉਂਦੇ, ਇਹਨੂੰ ਇਸ ਤਰ੍ਹਾਂ ਹੀ ਉਹ ਕਰਾਂਗੇ। ਕੱਪੜਾ ਮੈਂ ਇਹ ਬਾਹਾਂ ਦਾ ਕੱਟ ਕੇ ਪੁੱਠਾ ਪਾਸਾ ਰੱਖ ਲਿਆ। ਇਹ 'ਤੇ ਜੀ ਆਪਾਂ ਜਿਹੜੀ ਇਹ ਵਾਲੀ ਹਨਾ ਪੇਸਟਿੰਗ ਹੁੰਦੀ ਹੈ ਆਪਣੀ, ਇਹ ਕਢਾਈ ਵਾਲੀ ਪੇਸਟਿੰਗ ਹੁੰਦੀ ਹੈ। ਇਹ ਕਢਾਈ ਕਰਨ ਹੇਠਾਂ ਜਾਂ ਆਪਾਂ ਹਨਾ ਕਿ ਕੋਈ ਡਿਜ਼ਾਈਨ ਬਣਾਉਣਾ ਉਦੋਂ ਲਾਉਣੇ ਆ, ਉਹ ਵਾਲੀ ਪੇਸਟਿੰਗ ਹੈ ਇਹ। ਇਹਨੂੰ ਆਪਾਂ ਆਪਣੀ ਜਿਹੜੀਆਂ ਬਾਹਾਂ ਨੇ ਇਹਦੇ ਨੀਚੇ ਹਨਾ ਬਸ ਇੰਨਾ ਕੁ ਆਪਣਾ ਇਹ ਛੱਡ ਕੇ ਲੇੜ ਮੋੜਨ ਜੋਗਰਾ ਬਸ ਇਹਨੂੰ ਆਪਾਂ ਲਾ ਲਾਂਗੇ ਇਸ ਤਰ੍ਹਾਂ। ਆਪਾਂ ਦੋਨੇ ਬਾਹਾਂ ਤੇ ਲਾ ਲੈਂਦੇ ਆ। ਇਹ ਆਪਾਂ ਪੇਸਟਿੰਗ ਹੈ ਜੀ ਜਿਹੜੀ ਉਹ ਲਾ ਲਈ ਪੁੱਠੇ ਪਾਸੇ ਹਨਾ। ਹੁਣ ਆਪਾਂ ਇਹਦਾ ਸਿੱਧਾ ਪਾਸਾ ਕਰਕੇ ਆ ਦੇਖੋ ਆਪਣੀ ਹਨਾ ਉਰੇ ਤੱਕ ਇੱਕ ਬਾਂਹ ਹੈਗੀ, ਆਪਾਂ ਇਹਦਾ ਅੱਧ ਕਰ ਲਾਂਗੇ। 21 ਹੈ, ਆਪਾਂ 10.5 ਇੰਚ ਤੇ ਨਿਸ਼ਾਨੀ ਲਾਉਣੀ ਆ। ਠੀਕ ਹੈ, ਤੁਸੀਂ ਜਿੰਨਾ ਹਨਾ ਹੇਠੋਂ ਛੱਡਣਾ ਹੈਗਾ, ਆਪਾਂ 2 ਇੰਚ ਕੱਪੜਾ ਜਿਹੜਾ ਇਹ ਫੋਲਡਿੰਗ ਦਾ ਛੱਡਾਂਗੇ। ਇਹਦੀ ਆਪਾਂ ਲਾਈਨ ਲਗਾ ਦਾਂਗੇ। ਹੁਣ ਹਨਾ ਜਿੰਨੀ ਤੁਸੀਂ ਆਪਣੀ ਦੇਖੋ ਬਾਂਹ ਖੁੱਲੀ ਰੱਖਣੀ ਹੈ, ਆਪਾਂ ਜਿੰਨੀ ਆਪਣੀ ਬਾਂਹ ਖੁੱਲੀ ਰੱਖਣੀ ਹੈ ਜੀ ਹਨਾ ਆਪਾਂ ਉਨੀ ਨਿਸ਼ਾਨੀ ਲਾਵਾਂਗੇ, ਕਿਉਂਕਿ ਵਾਧੂ ਆਪਾਂ ਨੂੰ ਵਰਕ ਕਰੇ ਦਾ ਕੋਈ ਫਾਇਦਾ ਨਹੀਂ। ਆਪਾਂ 6 ਇੰਚ ਇੱਧਰ ਨਿਸ਼ਾਨੀ ਲਾਵਾਂਗੇ ਤੇ 6 ਇੰਚ ਇੱਧਰ, ਟੋਟਲ 12 ਇੰਚ ਹੋ ਗਿਆ ਹਨਾ। ਹੁਣ ਇਹ ਜਿਹੜਾ ਆਪਾਂ ਨੇ ਡਿਜ਼ਾਈਨ ਪਾਉਣਾ ਜੀ, ਇਹ ਆਪਾਂ 1 ਇੰਚ ਦੇ ਉੱਤੇ ਪਾਉਣਾ। ਪਹਿਲਾਂ ਤਾਂ ਆਪਾਂ ਇੱਧਰ ਨੂੰ ਵੀ 1-1 ਇੰਚ ਤੇ ਨਿਸ਼ਾਨੀ ਲਾਉਣੀ ਹੈ, ਦੇਖੋ ਇਸ ਤਰ੍ਹਾਂ। ਠੀਕ ਹੈ, ਇਹ ਆਪਾਂ ਉੱਪਰ ਨੂੰ ਵੀ 1-1 ਇੰਚ ਲਾਉਣੀ ਹੈ ਜੀ।
ਇਹ ਆਪਾਂ ਦੇਖੋ ਜੀ, 1 ਇੰਚ ਹਨਾ ਇੱਧਰ ਨੂੰ, 1 ਇੰਚ ਇੱਧਰ ਨੂੰ, ਸਾਰੇ ਪਾਸੇ 1-1 ਇੰਚ ਦਾ ਫਰਕ ਆ। ਹੁਣ ਜਿਹੜੀ ਆਪਾਂ ਇੱਕ ਲਾਈਨ, ਇੱਕ ਡਿਜ਼ਾਈਨ ਦਾ ਆਪਾਂ ਇਹ ਤੇ ਬਣਾਵਾਂਗੇ, ਜਿਹੜਾ ਅਗਲਾ ਡਿਜ਼ਾਈਨ ਬਣਾਵਾਂਗੇ ਉਹ ਆਪਾਂ ਇਹਦੇ ਵਿਚਕਾਰ ਬਣਾਵਾਂਗੇ ਜੀ। ਉਹ ਆਪਾਂ ਇਹਦੇ ਵਿਚਕਾਰ ਦੇਖੋ, ਅੱਧਾ ਇੰਚ ਤੇ ਤੁਸੀਂ ਨਿਸ਼ਾਨੀ ਲਾਉਣੀ ਆ ਹਨਾ, ਇਹਦੂੰ ਉੱਪਰ ਆਪਾਂ 1 ਇੰਚ ਲਾਵਾਂਗੇ। ਉਹ ਜਿਹੜਾ ਡਿਜ਼ਾਈਨ ਆ ਉਹ ਇਹਨਾਂ ਦੇ ਵਿਚਾਲੇ ਬਣੂਗਾ। ਬਸ ਹੁਣ ਆਪਾਂ ਇੱਕ ਨਿਸ਼ਾਨੀ ਲਾ ਲਈ, ਆਪਾਂ ਇਹ ਤੋਂ 1-1 ਇੰਚ ਦਾ ਹਨਾ ਫਰਕ ਪਾਉਂਦੇ ਜਾਵਾਂਗੇ ਇਸ ਤਰ੍ਹਾਂ। ਠੀਕ ਹੈ, ਜਿਹੜੀ ਇੱਕ ਆਪਾਂ ਇਹ ਤਿੰਨ ਲਾਈਨਾਂ ਪਾਵਾਂਗੇ ਹਨਾ, ਜਿਹੜੀ ਅਗਲੀ ਲਾਈਨ ਪਾਵਾਂਗੇ ਉਹ ਆਪਾਂ ਜਿਹੜੀ ਆ ਪਹਿਲੀਆਂ ਨਿਸ਼ਾਨੀਆਂ ਲਾਈਆਂ ਤੀਆਂ ਇਹਨਾਂ ਵਾਂਗੂ ਪਾਵਾਂਗੇ। ਇਹ ਇਸ ਤਰ੍ਹਾਂ, ਇਹ ਇੱਥੋਂ ਵੀ ਆਪਾਂ 1-1 ਇੰਚ ਇਹ ਆਪਾਂ ਇਹਦੇ ਵਿਚਾਲੇ ਲਾਈ ਤੀ, ਉਹ ਆਪਾਂ ਜਿਹੜੀ ਆਹ ਵਾਲੀ ਹੈ ਇਹਦੀ ਸੇਧ ਚ ਲਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਇਹਨਾਂ ਦੇ 1-1 ਇੰਚ ਤੇ ਫੇਰ ਨਿਸ਼ਾਨੀਆਂ ਲਾ ਲਾਂਗੇ। ਠੀਕ ਹੈ ਜੀ। ਫਿਰ ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਜਿਹੜਾ ਹੁਣ ਆਹ ਡਾਟ ਹੈਗਾ, ਆਹ ਪਹਿਲਾ ਡਾਟ ਹੈ, ਤੁਸੀਂ ਇਹ ਤੇ ਵੀ ਬਣਾਉਣੀ ਹੈ ਇਸ ਤਰ੍ਹਾਂ। ਠੀਕ ਹੈ, ਵੀ ਬਣਾ ਕੇ ਇਹ ਹੈ ਨਾ ਆਪਾਂ ਆਪਦੇ ਹੱਥ ਦੇ ਹਿਸਾਬ ਨਾਲ ਹੀ ਬਣਾ ਲਾਂਗੇ। ਵੈਸੇ ਜੇ ਤੁਹਾਨੂੰ ਮੈਂ ਇਹਦਾ ਮੇਜਰਮੈਂਟ ਦੱਸਾਂ, ਜਿਹੜਾ ਆਪਣੇ 1 ਇੰਚ ਦਾ ਚੌਥਾ ਹਿੱਸਾ ਹੁੰਦਾ ਇਹ ਵਾਲਾ, ਇਹ ਇੰਨਾ ਹੀ ਆਪਾਂ ਟੇਢਾ ਮਾਰਨਾ, ਇੰਨਾ ਹੀ ਇੱਧਰ ਮਾਰਨਾ, ਇੰਨਾ ਹੀ ਉੱਪਰ ਮਾਰਨਾ। ਆ ਦੇਖੋ ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾਉਣੀ ਆ ਜੀ। ਇਹ ਹੋ ਗਿਆ ਹਨਾ, ਇਹ ਹੋ ਗਿਆ, ਇੰਨਾ ਹੀ ਆਪਾਂ ਵਿੱਚ ਮਾਰਨਾ ਇਹ। ਨਾਲੇ ਬਿਲਕੁਲ ਸਹੀ ਲੱਗਦਾ ਹਨਾ, ਆਪਾਂ ਤੋਂ ਵੱਡੇ ਛੋਟੇ। ਤੁਸੀਂ ਐਂ ਵੀ ਲਾ ਸਕਦੇ ਹੋ, ਤੁਸੀਂ ਹੱਥ ਨਾਲ ਵੀ ਲਾ ਸਕਦੇ ਹੋ, ਕਿਉਂਕਿ ਇੰਨਾ ਚਿਰ ਮਿਣਨ ਨੂੰ ਬਹੁਤ ਟਾਈਮ ਲੱਗੂ, ਮੈਂ ਹੱਥ ਨਾਲ ਹੀ ਬਣਾ ਲੈਂਦੀ ਹਾਂ। ਉੱਪਰ ਇਹਦੇ ਜੀ ਆਪਾਂ ਇਸ ਤਰ੍ਹਾਂ ਕ੍ਰਾਸ ਪਾਉਣਾ।
ਇਸ ਤਰ੍ਹਾਂ ਇਹ ਆਪਾਂ ਸਾਰਾ ਹਨਾ ਡਿਜ਼ਾਈਨ ਜਿਹੜਾ ਉਹ ਬਣਾ ਲੈਂਦੇ ਹਾਂ। ਆਹ ਡਿਜ਼ਾਈਨ ਹੈ ਜਿਹੜਾ ਆਪਾਂ ਨੇ ਹਨਾ ਬਣਾ ਲਿਆ। ਆਹ ਆਪਾਂ ਐਂਕਰ ਦੀਆਂ ਗੁੱਟੀਆਂ ਨੇ ਜਿਹੜੀਆਂ ਇਹ ਵਾਲੀਆਂ, ਇਹਨਾਂ ਨਾਲ ਜਿਹੜੀ ਕਢਾਈ ਕਰਾਂਗੇ। ਆਹ ਆਪਾਂ ਜਿਹੜਾ ਨੀਚਲਾ ਡਿਜ਼ਾਈਨ ਆ ਉਹ ਗ੍ਰੀਨ ਕਲਰ ਨਾਲ ਪਾਵਾਂਗੇ। ਇਹ ਵਾਲੀ ਸੂਈ ਹੈ ਨਾ ਐਂਕਰ ਦੇ ਧਾਗੇ ਲਈ ਸਪੈਸ਼ਲ ਸੂਈ ਆਉਂਦੀ ਹੈ, ਜਿੱਥੋਂ ਆਪਾਂ ਗੁੱਟੀਆਂ ਮਿਲਦੀਆਂ ਨੇ ਉੱਥੋਂ ਹੀ ਇਹ ਸੂਈ ਮਿਲ ਜਾਂਦੀ ਆ। ਹੁਣ ਆਪਾਂ ਦੇਖੋ ਪਹਿਲਾਂ ਸਾਰਿਆਂ ਨਾਲੋਂ ਉਰੋਂ ਇਹਨੂੰ ਕੀ ਕਰਨਾ, ਇਸ ਤਰ੍ਹਾਂ ਕਰਨਾ ਜੀ। ਆਪਾਂ ਇਹਦੀ ਜਿਹੜੀ ਜੜ ਹੈ ਬਿਲਕੁਲ ਇਹਦੇ ਵਿੱਚ ਸੂਈ ਕੱਢਣੀ ਹੈ ਪਹਿਲੀਆਂ 'ਚ ਆਪਾਂ ਨੇ। ਇਹ ਤਾਂ ਬਹੁਤ ਹੈ ਨਾ ਜਿਹੜਾ ਸੌਖਾ ਹੈਗਾ, ਬਹੁਤ ਸੌਖਾ ਹੈ। ਇੱਧਰੋਂ ਆਪਾਂ ਨੇ ਪਾਉਣਾ, ਇਸੇ ਤਰ੍ਹਾਂ ਆਪਾਂ ਵਿਚਾਲੇ ਇਹਨੂੰ ਕੱਢ ਲੈਣਾ ਧਾਗੇ ਨੂੰ। ਫੇਰ ਆਪਾਂ ਇਸ ਸਾਈਡ ਤੋਂ ਪਾਉਣਾ ਹੈਗਾ, ਦੇਖੋ ਐਵੇਂ। ਫੇਰ ਆਪਾਂ ਇਹਨੂੰ ਫੇਰ ਉੱਥੇ ਜੜ 'ਚ ਕੱਢਣਾ। ਇਹ ਥੋੜ੍ਹੀ ਸ਼ੀਟ ਲੱਗੇ ਕਰਕੇ ਕੈੜਾ ਲੱਗਦਾ, ਲੇਕਿਨ ਹਨਾ ਇਹ ਪੇਸਟਿੰਗ ਲਾਉਣ ਨਾਲ ਫਿਰ ਆਪਾਂ ਨੂੰ ਫਰੇਮ ਨਹੀਂ ਲਾਉਣਾ ਪੈਂਦਾ, ਵਧੀਆ ਸਫਾਈ ਆਉਂਦੀ ਹੈ। ਇਸ ਤੋਂ ਬਾਅਦ ਜੀ ਆਪਾਂ ਨੇ ਜਿੱਥੇ ਤੱਕ ਆਪਣੀ ਆਹ ਚੀਜ਼ ਹੈ ਇੱਥੋਂ ਲੈ ਕੇ ਇਸੇ ਜੜ ਦੇ ਵਿੱਚ ਆਪਾਂ ਨੇ ਫੇਰ ਕੱਢਣੀ ਇਹਨੂੰ ਸੂਈ ਨੂੰ ਇਸ ਤਰ੍ਹਾਂ। ਇਹ ਆਪਾਂ ਜਿਹੜੇ ਸਾਰੇ ਨੀਚੇ ਨੇ ਹਨਾ ਇਸ ਤਰ੍ਹਾਂ ਹੀ ਪਾਵਾਂਗੇ। ਫੇਰ ਆਪਾਂ ਇਹਨੂੰ ਉਰੋਂ ਇਹਦੀ ਜੜ ਦੇ ਵਿੱਚ ਧਾਗੇ ਨੂੰ ਨੀਚੇ ਕੱਢ ਕੇ ਕੱਢ ਲਈ। ਇਹ ਤੋਂ ਬਾਅਦ ਹਨਾ ਤੁਸੀਂ ਇਹਨੂੰ ਗੱਠ ਜ਼ਰੂਰ ਇੱਕ ਵਾਰ ਜਿਹੜਾ ਆਹ ਵਾਲਾ ਧਾਗਾ ਹੈ ਇਹਦੇ ਵਿੱਚ ਦੀ ਲੰਘਾ ਕੇ ਇਹਨੂੰ ਇਸ ਤਰ੍ਹਾਂ ਲੰਘਾਉਣਾ ਤੁਸੀਂ, ਤਾਂ ਫਿਰ ਆਪਾਂ ਇਹਨੂੰ ਅੱਗੇ ਲੈ ਕੇ ਜਾਵਾਂਗੇ ਧਾਗੇ ਨੂੰ। ਇਹ ਇਸ ਤਰ੍ਹਾਂ ਦੇਖੋ ਹਨਾ ਇਹ ਗੱਠ ਹੋ ਗਈ, ਇਹ ਧਾਗੇ ਦਾ ਕੰਪਲੀਟ। ਫਿਰ ਆਪਾਂ ਲੇਕਿਨ ਇਹ ਧਾਗੇ ਕੱਟਣੇ ਨਹੀਂ, ਕਿਉਂਕਿ ਜੇ ਫਿਰ ਜ਼ਿਆਦਾ ਗੰਢਾਂ ਨੇ ਜਿਹੜੀਆਂ ਬਹੁਤ ਆ ਜਾਂਦੀਆਂ ਨੇ। ਬਸ ਆਪਾਂ ਇਹਨੂੰ ਇਸ ਤਰ੍ਹਾਂ ਹੀ ਫੇਰ ਇਹਦੇ ਵਿਚਾਲੇ ਕੱਢਾਂਗੇ। ਇਹਨੂੰ ਬਾਹਲਾ ਖਿੱਚਣਾ ਨਹੀਂ ਤੁਸੀਂ, ਥੋੜ੍ਹਾ ਜਿਹਾ ਪੋਲਾ ਹੀ ਰੱਖਣਾ। ਜ਼ਿਆਦਾ ਟਾਈਟ ਕਰਕੇ ਹਨਾ ਇਹਦੀ ਫਿਨਿਸ਼ਿੰਗ ਜਿਹੀ ਖਰਾਬ ਹੋ ਜਾਂਦੀ ਹੈਗੀ। ਇਹਨੂੰ ਆਪਾਂ ਫੇਰ ਇੱਥੇ ਨੀਚੇ ਕੱਢ ਲਾਂਗੇ।
ਆਪਾਂ ਫੇਰ ਇਹਦੀ ਇਸ ਤਰ੍ਹਾਂ ਇਹਦੇ ਵਿੱਚ ਦੀ ਲੰਘਾ ਦਾਂਗੇ ਆਪਾਂ, ਹੈ ਨਾ। ਇਹ ਗੱਠ ਬਣ ਗਈ। ਹੁਣ ਆਪਾਂ ਇਹਨੂੰ ਫੇਰ ਇਹ ਸਾਰੇ, ਹੈ ਨਾ, ਇਸੇ ਤਰ੍ਹਾਂ ਬਣਾਉਣੇ ਨੇ ਆਪਾਂ ਨੇ। ਹਾਂਜੀ, ਆਪਾਂ ਹਨਾ ਸਾਰਾ ਬਸ ਇੱਕ ਬੂਟੀ ਰਹਿ ਗਈ ਆਪਣੀ, ਆਪਾਂ ਸਾਰਾ ਜਿਹੜਾ ਇਹ ਪਾ ਲਿਆ। ਦੇਖੋ, ਆਪਣੀ ਲਾਸਟ ਬੂਟੀ ਹੈ ਇਹ, ਦੇਖੋ, ਹੈ ਨਾ। ਹੁਣ ਆਪਾਂ ਜਿਹੜਾ ਦੂਸਰਾ ਕਲਰ ਲਾਵਾਂਗੇ ਇਹਦੇ ਉੱਤੇ, ਜਿਹੜੇ ਇਹਦੇ ਉੱਪਰ ਬਣਾਈਆਂ ਆਪਾਂ ਕਾਟੀ ਬਣਾਈ ਹੈਗੀ, ਆਪਾਂ ਉਹਨੂੰ ਹੁਣ ਪਾਵਾਂਗੇ। ਬਸ ਆਹ ਬੂਟੀ ਲਾਸਟ ਹੈ ਆਪਣੀ। ਦੇਖੋ ਹਨਾ, ਆਪਾਂ ਉੱਪਰ ਪਹਿਲਾਂ ਜਿਹੜੀ ਇਹਦੀ ਆਹ ਉੱਪਰ ਵਾਲੀ ਜੜ ਹੈ, ਇਹਦੇ ਵਿੱਚ ਆਪਾਂ ਇਸ ਤਰ੍ਹਾਂ ਧਾਗਾ ਜਿਹੜਾ ਕੱਢਣਾ ਹੈ। ਫੇਰ ਆਪਾਂ ਜੀ ਇੱਥੋਂ ਆਪਾਂ ਇਹਦੇ ਉੱਪਰ ਕ੍ਰੋਸ ਬਣਾਵਾਂਗੇ, ਇੱਥੋਂ ਥੋੜ੍ਹਾ ਜਿਹਾ ਇਹ ਇੱਧਰ ਨੂੰ ਕੱਢਣਾ, ਠੀਕ ਹੈ। ਆ ਦੇਖੋ, ਇੱਕ ਤਾਂ ਆਪਣਾ ਬਣ ਗਿਆ, ਇੱਕ ਸਾਈਡ ਬਣ ਗਈ। ਇਹਨੂੰ ਆਪਾਂ ਨੇ ਇਸ ਤਰ੍ਹਾਂ ਕਰਨਾ, ਇਹ ਵਾਲੀ ਨੂੰ ਆਪਾਂ ਨੇ ਨੀਚੇ ਕੱਢ ਦੇਣਾ। ਆ ਦੇਖੋ, ਤੁਸੀਂ ਕਹੀ ਤੇ ਦੇਖਿਓ ਧਿਆਨ ਨਾਲ, ਇੱਕ ਤੇ ਨਹੀਂ ਪਤਾ ਲੱਗਦਾ। ਇਹ ਵਾਲੀ ਚੀਜ਼ ਆਪਾਂ ਨੇ ਇਹ ਵਾਲੀ, ਹੈ ਨਾ, ਜਿਵੇਂ ਆਪਾਂ ਗੁਣਾ ਦੀ ਨਿਸ਼ਾਨੀ ਕਹਿ ਦਿੰਦੇ ਹੁੰਦੇ ਆ, ਉਹ ਚੀਜ਼ ਹੈ ਇਹ। ਹੁਣ ਇਹਨੂੰ ਆਪਾਂ ਇੱਥੇ ਇਹਦੇ ਬੰਦ ਲਾ ਦਾਂਗੇ। ਇਹਦੀ ਗੱਠ ਜ਼ਰੂਰ ਦੇ ਦਿਆ ਕਰੋ, ਕਿਉਂਕਿ ਆਪਾਂ ਗਾਹਾਂ ਦੀ ਗਾਹਾਂ ਇਹੀ ਧਾਗਾ ਲੈ ਕੇ ਜਾਣਾ ਹੈਗਾ, ਆਪਾਂ ਧਾਗਾ ਤੋੜਦੇ ਨਹੀਂ ਹੈਗੇ।
ਠੀਕ ਹੈ ਜੀ। ਹੁਣ ਦੇਖੋ, ਤੁਸੀਂ ਧਿਆਨ ਨਾਲ ਦੇਖੋ, ਪਹਿਲਾਂ ਆਪਾਂ ਨੇ ਇਹ ਉਰੇ ਕੱਢਣਾ ਜੀ, ਇਹ ਸੂਈ ਉਰੇ ਕੱਢਣੀ ਆ। ਉਸ ਤੋਂ ਬਾਅਦ ਆਪਾਂ ਨੇ ਜਿੰਨੀ ਇਹਦੀ, ਐਵੇਂ ਕਰਕੇ ਦੇਖ ਲਓ ਤੁਸੀਂ, ਜਿੰਨੀ ਇਹਦੀ ਲੰਬਾਈ ਰੱਖਣੀ ਹੈ, ਫਿਰ ਆਪਾਂ ਨੇ ਇਸ ਸਾਈਡ ਬਿਲਕੁਲ ਇਹਦੇ ਸਾਹਮਣੇ ਕੱਢਣੀ ਆ ਇਸ ਤਰ੍ਹਾਂ। ਫਿਰ ਇਹਨੂੰ ਦੇਖੋ, ਇਹ ਇਸ ਤਰ੍ਹਾਂ ਆਹ ਦੇਖੋ, ਆ ਬਣ ਗਈ। ਠੀਕ ਹੈ, ਇਹ ਆਪਾਂ ਫਿਰ ਇਹ ਤੋਂ ਬਾਅਦ ਹੇਠਾਂ ਕੱਢ ਦਾਂਗੇ ਇਹ ਵਾਲੀ। ਆਪਾਂ ਸਾਰਿਆਂ ਦੀ ਬਸ ਇੱਕ ਗੱਠ ਮਾਰਨੀ ਹੈ, ਤਾਂ ਕਿ ਜਿਹੜੇ ਉਧਰ ਜਦੋਂ ਆਪਾਂ ਧਾਗਾ ਲੈ ਕੇ ਜਾਂਦੇ ਹਾਂ ਹਨਾ, ਉਹਦੀ ਢਿੱਲ ਹੈ ਜਿਹੜੀ ਉਹ ਖਤਮ ਹੋ ਜੇ, ਜਦੋਂ ਆਪਾਂ ਇਧਰੋਂ ਖਿੱਚਾਂਗੇ ਇਕੱਠਾ ਨਾ ਹੋਵੇ। ਬਸ ਇਸ ਤਰ੍ਹਾਂ ਇੱਕ ਗੱਠ ਮਾਰਨੀ ਹੈ, ਇੱਕ ਗੱਠ ਮਾਰ ਕੇ ਫਿਰ ਆਪਾਂ ਇਹਨੂੰ ਇੱਧਰ ਕੱਢਣਾ। ਇਹ ਆਪਣੀ ਬਾਂਹ ਹੈ ਹਨਾ ਜਿਹੜੀ, ਇਹਦਾ ਵਰਕ ਹੈ ਜਿਹੜਾ ਸਾਰਾ ਇਹ ਰੈਡੀ ਹੋ ਗਿਆ। ਹੁਣ ਆਪਾਂ ਦੇਖਦੇ ਹਾਂ ਹਨਾ, ਇਹਦੀ ਹੋਰ ਥੋੜ੍ਹੀ ਜਿਹੀ ਡੈਕੋਰੇਸ਼ਨ ਕਰਦੇ। ਜਿਹੜੀ ਆਪਣੀ ਇਹ ਵਾਲੀ ਹੈ ਨਾ ਲਾਈਨ ਤੋਂ ਆਪਾਂ ਨੇ ਫੋਲਡ ਕਰਨਾ ਇਹਦਾ ਆਹ ਵਾਲੀ ਮੂਹਰੀ ਇੱਥੇ, ਕਿਉਂਕਿ ਇਹ ਸੁੰਨਾ ਸੁੰਨਾ ਜਿਹਾ ਲੱਗਦਾ। ਇੱਥੇ ਆਪਾਂ ਇੱਕ ਅੱਧਾ ਕੋਈ ਹੋਰ ਡਿਜ਼ਾਈਨ ਬਣਾ ਦਿੰਦੇ ਹਾਂ। ਮੈਂ ਤੁਹਾਨੂੰ ਦੱਸਦੀ ਹਾਂ ਵੀ ਇੱਥੇ ਆਪਾਂ ਕੀ ਬਣਾਉਣਾ ਹਨਾ। ਆਪਾਂ ਆਹ ਵਾਲਾ ਜਿਹੜਾ ਡਿਜ਼ਾਈਨ ਹੈ ਇਹ ਪਾ ਦਿਆਂਗੇ। ਇਹ ਦੇਖੋ, ਪਹਿਲਾਂ ਉਰੇ ਆਪਾਂ ਨੇ ਇਹ ਕੱਢ ਲਿਆ। ਉਰੀ ਆਪਾਂ ਨੇ ਇਹ ਫੇਰ ਕੱਢ ਲੈਣਾ ਜੀ। ਫੇਰ ਇਹ ਆਪਾਂ ਇਸ ਤਰ੍ਹਾਂ ਉਰੋਂ ਚੱਕਣਾ, ਇਹਨੂੰ ਇਸ ਤਰ੍ਹਾਂ ਪਾ ਲੈਣਾ। ਇਹ ਆਪਾਂ ਉਰੋਂ ਸਿੱਧੀ ਪਾ ਦਿੰਨੇ ਆ ਬਸ। ਇਹ ਹੈ ਨਾ, ਆਪਾਂ ਇਹਦੇ ਅੱਗੇ ਅੱਗੇ ਦੋਵੇਂ ਕਲਰਾਂ ਨਾਲ, ਇੱਕ ਆਪਾਂ ਗ੍ਰੀਨ ਨਾਲ ਬਣਾ ਦਾਂਗੇ, ਇੱਕ ਇਹਦੇ ਨਾਲ ਬਣਾ ਦਾਂਗੇ। ਜਿਹੜੀ ਦੂਜਾ ਤੋਪਾ ਚੱਕਣਾ, ਤੁਸੀਂ ਦੇਖੋ ਇਹਦੇ ਵਿੱਚ ਆ ਗਿਆ, ਇਹਦੇ ਬਾਹਰਲੀ ਸਾਈਡ ਦੀ ਚੱਕਣਾ ਹੈ ਜੀ ਇਹ, ਜਿਹੜਾ ਤੁਸੀਂ ਦੂਜਾ ਤੋਪਾ ਚੱਕਣਾ। ਆ ਦੇਖੋ, ਇਹ ਤਾਂ ਆਪਾਂ ਨੇ ਇਸ ਤਰ੍ਹਾਂ ਹਨਾ ਆਪਣੇ ਅੰਦਰ ਕੱਢ ਲਿਆ। ਦੇਖੋ, ਇਹ ਤਾਂ ਕੱਢ ਲਿਆ ਅੰਦਰ। ਜਿਹੜਾ ਤੁਸੀਂ ਦੂਜਾ ਤੋਪਾ ਚੱਕਣਾ, ਜਿਹੜੀ ਆਪਣੀ ਆਹ ਵਾਲੀ ਕੁੰਡੀ ਹੈ, ਇੱਥੋਂ ਚੱਕਣਾ। ਇੱਥੋਂ ਚੱਕ ਕੇ ਜਿਹੜਾ ਇਹ ਆਪਣਾ ਧਾਗਾ ਹੈ ਨਾ, ਇਹਨੂੰ ਐ ਮੂਹਰਲੀ ਸਾਈਡ ਕਰ ਦੇਣਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ।
ਮੈਂ ਫੇਰ ਦੱਸਦੀ ਹਾਂ ਹਨਾ ਤੁਹਾਨੂੰ, ਜਿਹੜਾ ਇਹ ਆਪਾਂ ਨੇ ਆਹ ਕੁੰਡੀ ਬਣਾਈ ਹੈ, ਇਹਦੀ ਉੱਪਰਲੀ ਸਾਈਡ ਸੂਈ ਪਾ ਕੇ ਤੁਸੀਂ ਆਪਦੇ ਬਸ, ਮੈਂ ਤਾਂ ਬਿਨਾਂ ਨਿਸ਼ਾਨੀ ਤੋਂ ਹੀ ਕਰ ਰਹੀ ਹਾਂ, ਵੀ ਇਹ ਜਿਹੜਾ ਧਾਗਾ ਹੈ ਇਹਨੂੰ ਤੁਸੀਂ ਇਹਦੇ ਮੂਹਰ ਦੀ ਕਰ ਦੇਣਾ। ਇਹ ਜਿਹੜੀ ਇਸ ਤਰ੍ਹਾਂ ਇਹਦੀ ਚੈਨ ਜੀ ਹੈ ਹਨਾ, ਇਹ ਬਣ ਜੂਗੀ, ਕਿਉਂਕਿ ਇਹ ਮੂਹਰੋਂ ਬਾਹਾਂ ਉਹ ਰਾਊਂਡ ਜਿਹੀਆਂ ਲੱਗਦੀਆਂ ਤੀਆਂ, ਤਾਂ ਕਰਕੇ ਆਪਾਂ ਇਹ ਜਿਹੜੀ ਬਣਾ ਰਹੇ ਹਾਂਗੇ। ਜਮੀ ਸਿੱਧਾ ਹੈ ਨਾ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਹੈ। ਤੁਸੀਂ ਵੀ ਨਾ ਜ਼ਰੂਰ ਕੋਈ ਆਪਦੇ ਗਰਮੀ ਵਾਲੇ ਪਲੇਨ ਸੂਟ 'ਤੇ ਤੁਸੀਂ ਇਹਨੂੰ ਬਣਾ ਕੇ ਦੇਖਿਓ। ਵੱਧ ਤੋਂ ਵੱਧ ਬਸ ਜੇ ਤੁਸੀਂ ਬੈਠੇ ਰਹੇ ਤਾਂ ਤੁਸੀਂ 2 ਦਿਨਾਂ ਦੇ ਵਿੱਚ ਬਿਲਕੁਲ ਆਸਾਨ ਇਹਨੂੰ ਕੰਪਲੀਟ ਕਰ ਦੋਗੇ। 1-1.5 ਘੰਟਾ ਲੱਗਦਾ ਜੀ ਇੱਕ ਬਾਂਹ ਨੂੰ, ਘੰਟਾ ਕੁ ਬਸ ਲਾ ਲਓ ਹਿਸਾਬ ਜੇ ਆਪਦੇ ਬੈਠਣ ਦੇ ਹੈ ਨਾ ਉਹ ਆਪਾਂ ਨੂੰ। ਦੇਖੋ ਕਿੰਨਾ ਵਧੀਆ ਇਹ ਕਾਟਨ ਦੇ ਸੂਟ 'ਤੇ, ਨਾਲ ਇਹ ਜਿਹੜਾ ਧਾਗਾ ਇਹ ਵੀ ਕਾਟਨ ਦਾ ਹੈਗਾ। ਹਾਂਜੀ, ਆਪਾਂ ਹਨਾ ਆਹ ਜਿਹੜੀ ਲਾਈਨ ਹੈ, ਦੇਖੋ ਇਹਦੇ ਨਾਲ ਹਨਾ ਇਹ ਬਹੁਤ ਜ਼ਿਆਦਾ ਜੱਚ ਗਿਆ। ਹੁਣ ਆਪਾਂ ਨਾ ਉਰੇ ਇੱਕ ਇੱਕ ਇਹਦੇ 'ਤੇ ਵੀ ਮਤਲਬ ਕਿ ਆਹ ਦੇਖੋ, ਮੈਂ ਦੱਸਦੀ ਹਾਂ ਤੁਹਾਨੂੰ ਕਿਵੇਂ ਬਣਦਾ। ਇੱਕ ਆਪਾਂ ਗ੍ਰੀਨ ਕਲਰ ਦਾ ਲਾਵਾਂਗੇ, ਇੱਕ ਇਹ ਮਹਿਰੂਨ। ਆਹ ਦੇਖੋ, ਇੱਕ ਬੂਟੀ ਹੇਠਾਂ ਇਹ ਲਾਤਾ, ਦੂਜੀ ਹੇਠਾਂ ਪਹਿਲਾਂ ਆਪਾਂ ਇੱਕ ਰੰਗ ਦੇ ਲਾ ਲੈਂਦੇ ਹਾਂ ਜੀ, ਕਿਉਂਕਿ ਆਪਣੇ ਲਵੇ ਇੱਕ ਰੰਗ ਦਾ ਹਨਾ ਜਿਹੜਾ ਧਾਗਾ ਹੈ ਇਹ ਪਾਇਆ ਹੋਇਆ ਹੈ। ਇਹ ਇਸ ਤਰ੍ਹਾਂ ਲੱਗਦਾ ਦੇਖੋ। ਇਹਨੂੰ ਆਪਣੀ ਜਿਹੜੀ ਆ ਸੂਈ ਹੈ ਇਹਦੇ ਉੱਤੇ ਤੁਸੀਂ ਇੱਕ, ਦੋ, ਦੋ ਵਾਰ ਕਰਕੇ ਇੱਥੇ ਜਿੱਥੇ ਆਪਾਂ ਨੇ ਹਨਾ ਇਹ ਦੇਖੋ ਉੱਧੜ ਗਿਆ, ਇਹ ਦੇਖੋ ਦੋ ਵਾਰ ਇਹਨੂੰ ਟਾਈਟ ਕਰਕੇ ਰੱਖਣਾ। ਇਹ ਆਪਾਂ ਨੇ ਇੱਥੇ ਨੀਚੇ ਹੀ ਕੱਢਣਾ ਇਸ ਤਰ੍ਹਾਂ। ਦੇਖੋ, ਠੀਕ ਹੈ। ਇਹ ਆਪਾਂ ਇੱਕ ਇੱਕ ਬੂਟੀ ਛੱਡ ਕੇ ਲਾਵਾਂਗੇ, ਇੱਕ ਇੱਕ ਆਪਾਂ ਗ੍ਰੀਨ ਕਲਰ ਦਾ ਲਾਵਾਂਗੇ ਫਿਰ। ਇਹ ਹੁਣ ਆਪਾਂ ਇਹਦੇ ਨੀਚੇ ਲਾਉਣਾ ਇਹ। ਬਸ ਤੁਸੀਂ ਇਹਦੇ ਇੱਕ, ਦੋ ਐਂ ਬਸ ਟਾਈਟ ਕਰਕੇ ਇਹਨੂੰ ਸੂਈ ਨੂੰ ਇਹ ਇੱਥੇ ਬਸ ਇਸ ਤਰ੍ਹਾਂ ਐਂ ਕਰ ਦੇਣਾ, ਨੀਚੋਂ ਇਹਨੂੰ ਖਿੱਚ ਦੇਣਾ। ਇਹ ਦੇਖੋ, ਠੀਕ ਹੈ। ਇਹ ਆਪਾਂ ਸਾਰੇ ਲਾਉਣੇ ਆ ਹਨਾ, ਫਿਰ ਆਪਾਂ ਗ੍ਰੀਨ ਲਾਵਾਂਗੇ। ਹੁਣ ਆਪਾਂ ਹਨਾ ਹਰੇ ਧਾਗੇ ਨਾਲ ਪਾ ਦਿੰਦੇ ਹਾਂ ਇਹਨੂੰ।
ਹਾਂਜੀ, ਦੇਖੋ ਆਪਣੀ ਹੈ ਨਾ ਜਿਹੜਾ ਬਾਂਹ ਦਾ ਵਰਕ ਹੈ ਰੈਡੀ ਹੋ ਗਿਆ। ਕਿੰਨਾ ਸੋਹਣਾ ਹੈ ਨਾ ਇਹ ਵਰਕ ਹੋਇਆ ਹੈਗਾ। ਬਹੁਤ ਜਲਦੀ ਹੁੰਦਾ, ਕਿਸੇ ਫਰੇਮ ਦੀ ਲੋੜ ਨਹੀਂ ਇਹਦੇ ਉੱਤੇ, ਹੈ ਨਾ, ਕੋਈ ਸਾਪਣਾ ਨਹੀਂ, ਬਸ ਛੋਟਾ ਜਿਹਾ ਡਿਜ਼ਾਈਨ ਸੀਗਾ, ਆਪਾਂ ਨੇ ਪੈਨ ਨਾਲ ਹੀ ਇਹਦੀ ਜਿਹੜੀ ਮਤਲਬ ਕਿ ਮਾਰਕਿੰਗ ਕਰ ਲਈ। ਤੇ ਆਹ ਵਾਲਾ ਨਾ ਡਿਜ਼ਾਈਨ ਪਹਿਲਾਂ ਮੈਨੇ ਆਹੀ ਪਾਉਣਾ ਸੀਗਾ, ਲੇਕਿਨ ਫਿਰ ਮੈਨੂੰ ਐਂ ਲੱਗਿਆ ਵੀ ਅੱਗੋਂ ਹਨਾ ਵੀ ਇਹ ਸੁੰਨੀ ਜਿਹੀ ਲੱਗੀ ਬਾਂਹ, ਫਿਰ ਮੈਂ ਆਹ ਪਾ ਕੇ ਤੇ ਇਹਦੇ ਵਿੱਚ ਆਪਾਂ ਗੱਠ ਕਢਾਈ ਜਿਹੜੀ ਕਰਤੀ, ਇਹਦੇ ਨਾਲ ਹਨਾ ਇਹ ਡੈਕੋਰੇਟ ਜਿਹਾ ਹੋ ਗਿਆ। ਤੁਸੀਂ ਵੀ ਆਪਣਾ ਹਨਾ ਕੋਈ ਵੀ ਗਰਮੀਆਂ ਵਾਲਾ ਸੂਟ ਲਿਆ ਕੇ ਇਹ ਐਂਕਰ ਨਾਲ ਹਨਾ ਤੁਸੀਂ ਵਰਕ ਹੈ ਜਿਹੜਾ ਉਹ ਕਰ ਸਕਦੇ ਹੋਗੇ। ਤੇ ਤੁਹਾਨੂੰ ਅੱਜ ਹਨਾ ਮੈਂ ਇਹ ਜਿਹੜਾ ਤੁਹਾਨੂੰ ਵਰਕ ਕਰਕੇ ਦਿਖਾਇਆ, ਤੁਸੀਂ ਜ਼ਰੂਰ ਟਰਾਈ ਕਰਿਓ, ਕਿਸ ਤਰ੍ਹਾਂ ਦਾ ਲੱਗਿਆ ਜ਼ਰੂਰ ਦੱਸਿਓ। ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।
ਯਾਰ, ਆਈਫੋਨ 16 ਹੀ ਹੈ। ਉਹ ਘੈਂਟ ਆ ਫੋਨ।
NYC ਦਾ ਕੀ ਮਤਲਬ ਹੁੰਦਾ ਇਹਦੀ?